ਬਈ 2 ਦਸੰਬਰ ਨੂੰ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੇਵਾ ਲਾਈ ਸੀ, ਉਹਦੇ ਤੇ ਸਾਰਾ ਸਿੱਖ ਜਗਤ ਬਹੁਤ ਖੁਸ਼ ਸੀਗਾ ਵੀ ਜਿਹੜੀ ਅਕਾਲੀ ਦਲ ਦੀ ਡਿੱਗੀ ਹੋਈ ਸ਼ਾਖਾ ਹੈ, ਉਹ ਫੇਰ ਉਹਦੀ ਹੋਂਦ ਬਚ ਜੂਗੀ। ਔਰ ਅਕਾਲ ਤਖਤ ਸਾਡਾ ਸਿੱਖ ਕੌਮ ਦਾ ਉਹ ਤਖਤ ਆ ਵੀ ਜਿਹਦੇ ਅੱਗੇ ਜਾ ਕੇ ਨਾ ਆਪਾਂ ਝੂਠ ਬੋਲ ਸਕਦੇ ਹਾਂ ਤੇ ਨਾ ਹੀ ਬੋਲਣਾ ਕਿਸੇ ਨੂੰ ਚਾਹੀਦਾ। ਸਾਰੀ ਸਿੱਖ ਕੌਮ ਇਸ ਗੱਲੋਂ ਖੁਸ਼ ਸੀਗੀ ਵੀ ਇਹ ਜਿਹੜਾ ਅਕਾਲ ਤਖਤ ਸਾਹਿਬ ਨੇ ਸੇਵਾ ਲਾਈ ਆ, ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੀ ਪੈਰ ਲੱਗ ਜਾਣਗੇ। ਪਰ ਉਹਦੇ ਬਾਅਦ ਹੋਇਆ ਕੀ ਵੀ ਜਿਹੜੀਆਂ ਤਬਦੀਲੀਆਂ ਆਈਆਂ ਨੇ, ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਕਿਹਾ ਗਿਆ ਵੀ ਚੌੜੇ ਨੂੰ, ਕੀ ਚੌੜਾ ਕੀ ਉਹਦਾ ਯਾਰ?
ਨਰਾਇਣ ਸਿੰਘ ਚੌੜਾ।
ਨਰਾਇਣ ਸਿੰਘ ਚੌੜੇ ਨੂੰ ਅਕਾਲੀ ਇਹ ਆਪਣੇ ਸਿੱਖ ਪੰਥ ਚ ਛੇਕਿਆ ਜਾਵੇ, ਪਰ ਲੋਕਾਂ ਨੇ ਉਹਦਾ ਵਿਰੋਧ ਕੀਤਾ, ਫਿਰ ਉਹ ਵਾਪਸ ਲੈਣਾ ਪਿਆ। ਫਿਰ ਕਿਹਾ ਬਈ ਜਿਹੜੇ ਆਪਣੇ ਸਿੰਘ ਸਾਹਿਬ ਨੇ, ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆਖਿਆ ਵੀ ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰੋਗੇ ਤੇ ਅਸੀਂ ਵੀ ਨਾਲ ਕਰਾਂਗੇ। ਉਹ ਅਸਤੀਫਾ ਵੀ ਵਾਪਸ ਲਿਆ ਗਿਆ। ਇਹ ਸਾਰੀ ਘਟਨਾ ਦੇ ਬਾਅਦ ਜਿਹੜੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਵੀ ਜਿਹਦੇ ਕਰਕੇ ਆਪਾਂ ਭਰਤੀ ਕਰਨੀ ਸੀ ਸਾਰੇ ਅਕਾਲੀ ਦਲਾਂ ਨੂੰ ਨਾਲ ਲੈ ਕੇ, ਉਸ ਕਮੇਟੀ ਦਾ ਵੀ ਅਮਲ ਨਹੀਂ ਕੀਤਾ ਗਿਆ। ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਇਸ ਕਰਕੇ ਬੁਲਾਇਆ, ਇਹੋ ਬੇਨਤੀ ਕਰਨੀ ਆ ਵੀ ਅਕਾਲ ਤਖਤ ਦਾ ਹੁਕਮ ਸਾਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ ਹੈ। ਉਹ ਸਾਰੇ ਵਰਕਰ ਸਾਹਿਬਾਨ ਨੂੰ ਮੇਰੇ ਇਹੋ ਹੀ ਬੇਨਤੀ ਆ ਵੀ ਆਪਾਂ ਤਕੜੇ ਹੋ ਕੇ ਜਿਹੜੀ ਵੀ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬਣਾਈ ਆ, ਉਹਦੇ ਅਨੁਸਾਰ ਚੱਲੀਏ, ਤਾਂ ਜੋ ਆਉਣ ਵਾਲਾ ਦਿਨ ਅਕਾਲੀ ਦਲ ਦੇ ਚੰਗੇ ਆ ਜਾਏ।
ਸੁਖਬੀਰ ਸਿੰਘ ਬਾਦਲ ਵੱਲੋਂ ਆਪਣੀ ਮੈਂਬਰਸ਼ਿਪ ਭਰੀ ਗਈ ਆ।
ਹਾਂਜੀ।
ਆਪਣੇ ਤੌਰ ਤੇ।
ਹਾਂਜੀ।
ਉਹ ਕਿੱਦਾਂ ਵੇਖਦੇ?
ਵੇਖੋ, ਮੈਂ ਬੇਨਤੀ ਕਰਦਾ, ਮੈਂ ਕਿਸੇ ਦੇ ਕੋਈ ਖਿਲਾਫ ਨਹੀਂ ਗੱਲ ਕਰਦਾ, ਮੈਂ ਤੇ ਆਪਣੀ ਰਾਏ ਦਿੱਤੀ ਹੈ। ਹਾਂਜੀ, ਜੇ ਸੁਖਬੀਰ ਸਿੰਘ ਦੀ ਥੋੜ੍ਹੀ ਬਹੁਤ ਵੀ ਸਿਆਣਪ ਆਉਂਦੀ, ਉਹਨੂੰ ਅਕਾਲ ਤਖਤ ਦੇ ਹੁਕਮ ਤੇ ਚੱਲਣਾ ਚਾਹੀਦਾ ਸੀ।
ਪਿਛਲੇ ਦਿਨ ਮੀਟਿੰਗ ਵੀ ਹੋਈ ਆ ਅਕਾਲ ਧਾਮੀ ਹੋਣਾਂ ਦੀ ਤੇ ਵਡਾਲਾ ਹੋਣਾਂ ਦੀ ਇਸ ਮਾਮਲੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੇ, ਕਿਵੇਂ ਦੇਖਦੇ ਜੋ ਫਿਰ ਉਹ ਵੀ ਚੱਲ ਰਹੀ ਨਾ?
ਵੇਖੋ, ਇਹ ਵਡਾਲਾ ਹੋਰੀਂ ਤੇ ਧਾਮੀ ਵੀ ਇਹ ਚਾਹੁੰਦਾ ਵੀ ਭਰਤੀ ਉਦਾਂ ਹੀ ਹੋਵੇ, ਪਰ ਨਹੀਂ, ਇੱਥੇ ਸੁਖਬੀਰ ਬਾਦਲ ਕਿਸੇ ਪਾਸੇ ਲੱਗਾ ਨਹੀਂ।
ਸੁਖਬੀਰ ਸਿੰਘ ਕਹਿੰਦੇ ਕਿ ਉਹਨਾਂ ਨੇ ਇਲਜ਼ਾਮ ਆਪਣੀ ਝੋਲੀ ਪਵਾਏ ਨੇ, ਉਹ ਗੁਨਾਹਗਾਰ ਨਹੀਂ।
ਹਾਂਜੀ।
ਕਹਿੰਦੇ ਉਹਨਾਂ ਨੇ ਇਲਜ਼ਾਮ ਸ੍ਰੀ ਅਕਾਲ ਤਖਤ ਸਾਹਿਬ ਦਾ ਕਰਕੇ ਆਪਣੀ ਝੋਲੀ ਪਵਾ ਲਏ ਨੇ, ਪਰ ਉਹ ਗੁਨਾਹਗਾਰ ਨਹੀਂ ਸਨ।
ਨਹੀਂ, ਮੇਰੀ ਗੱਲ ਸੁਣੋ, ਇਹ ਉਹਨੇ ਗਲਤ ਕਿਹਾ।
ਵੀ ਰੌਲਾ ਨਿਬੇੜਨ ਵਾਸਤੇ।
ਇਹ ਗਲਤ ਕਿਹਾ। ਹੁਣ ਆਪਾਂ ਇੱਥੇ ਇਕੱਠੇ ਹੋਏ ਆ, ਜੇ ਮੈਂ ਹੁਣ ਜੋ ਬੋਲਣ ਡਿਆ ਤੇ 10 ਮਿੰਟਾਂ ਬਾਅਦ ਮੈਂ ਕਿਹਾ, ਯਾਰ ਮੈਂ ਤੇ ਪ੍ਰੈਸ ਕਾਨਫਰੰਸ ਨਹੀਂ ਬੁਲਾਈ, ਇਹ ਕੋਈ ਗੱਲ ਆ?
ਜੋ ਮੈਂ ਕਿਹਾ, ਮੈਨੂੰ ਉਹ ਤੇ ਖਰਾ ਤੇ ਹੋਣਾ ਚਾਹੀਦਾ, ਮੈਂ ਠੀਕ ਹਾਂ। ਤੇ ਜੋ ਉਹਨੇ ਮੰਨਿਆ ਉਹ ਠੀਕ ਸੀਗਾ, ਤੇ ਤਾਂ ਹੀ ਸਿੱਖ ਕੌਮ ਜਗਤ ਨੇ ਐਕਸੈਪਟ ਕੀਤਾ। ਜੇ ਉਹ ਗਲਤ ਸੀਗਾ ਤਾਂ ਤਾਂ ਹੀ ਐਕਸੈਪਟ ਕੀਤਾ ਹੀ।
ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਤੇ ਕਹਿੰਦਾ ਚਲਾ ਗਿਆ। 50 ਲੱਖ ਸੁਖਬੀਰ ਸਿੰਘ ਬਾਦਲ ਕਹਿੰਦੇ ਮੈਂਬਰਸ਼ਿਪ ਦੇਸ਼ ਭਰ ਦੇ ਵਿੱਚ ਕਰਾਂਗੇ। ਲੱਗਦਾ ਵਾ ਕਿ 50 ਲੱਖ ਮੈਂਬਰਸ਼ਿਪ ਪੋਸੀਬਲ ਹੋ ਸਕਦੀ?
ਮੇਰੀ ਗੱਲ ਸੁਣੋ, ਵੇਖੋ, ਮੈਂ ਇਹਨਾਂ ਗੱਲਾਂ 'ਚ ਨਹੀਂ ਆਉਂਦਾ ਕਿ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ। ਗੱਲ ਇਹ ਵੀ ਆਪਾਂ ਅਸਲੀ ਮੈਂਬਰਸ਼ਿਪ ਕਰੀਏ, ਜਿਹੜੀ ਅਕਾਲੀ ਦਲ ਦੇ ਜਥੇਦਾਰ ਸਾਹਿਬਾਨ ਨੇ, ਅਸੀਂ ਵੀ ਕਰਦੇ ਰਹੇ ਹਾਂ। ਸਰਕਲ ਪ੍ਰਧਾਨ ਬਕਾਇਦਾ ਕਾਪੀਆਂ ਲੈਂਦੇ ਸਨ, ਸਰਕਲ ਪ੍ਰਧਾਨ ਭਰਤੀ ਕਰਦੇ ਸਨ। ਉਹਦੇ ਚੋਂ ਪਹਿਲਾਂ ਅਸੀਂ ਸਰਕਲ ਪ੍ਰਧਾਨ ਚੁਣਦੇ ਸਾਂ, ਫਿਰ ਜ਼ਿਲ੍ਹੇ ਦੇ ਡੈਲੀਗੇਟ ਚੁਣਦੇ ਸਾਂ, ਫਿਰ ਜ਼ਿਲ੍ਹੇ ਦੇ ਡੈਲੀਗੇਟਾਂ ਚੋਂ ਅਸੀਂ ਸਟੇਟ ਦੇ ਡੈਲੀਗੇਟ।
ਤੁਹਾਡੇ ਵੱਲੋਂ ਕੀਤੀ ਜਾਏਗੀ ਮੈਂਬਰਸ਼ਿਪ, ਤੁਸੀਂ ਸ਼ੁਰੂ ਕਰੋਗੇ?
ਬਈ ਅਸੀਂ ਨਹੀਂ ਇੱਥੇ ਕਰਾਂਗੇ, ਅਸੀਂ ਤੇ ਉਹ ਕਰਾਂਗੇ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿਣ।
1 ਤਰੀਕ ਨੂੰ ਪ੍ਰਧਾਨ ਦੀ ਚੋਣ ਹੋਣੀ ਹੈ ਸ਼੍ਰੋਮਣੀ ਅਕਾਲੀ ਦਲ ਦੇ, ਕਿਸ ਤਰੀਕੇ ਨਾਲ ਵੇਖਦੇ ਹੋ?
ਮੈਂ ਉਹਦੇ ਬਾਰੇ ਇੱਥੇ ਨਹੀਂ ਦੱਸਣਾ, ਪਤਾ ਨਹੀਂ ਹੋਣੀ ਵੀ ਕਿ ਨਹੀਂ ਹੋਣੀ।
ਪਰ ਲੱਗਦਾ ਨਹੀਂ ਸੁਖਬੀਰ ਬਾਦਲ ਨੂੰ ਫੇਰ
ਪ੍ਰਧਾਨ ਬਣਾਇਆ ਜਾਵੇ?
ਉਹ ਬਈ ਉਹ ਜੋ ਉਹਨੇ ਫੜਿਆ ਉਹਨੇ ਬਣਨਾ ਚ। ਵੇਖੋ, ਹੁਣ ਮੇਰੀ ਗੱਲ ਸੁਣੋ, ਹੁਣ ਤੁਸੀਂ ਜਦੋਂ ਮੇਰੇ ਹੀ ਬੰਦੇ ਆ, ਮੈਂ ਹੀ ਭਰਤੀ ਕੀਤਾ ਤੇ ਤੀਸਰਾ ਬੰਦਾ ਕਿੱਥੋਂ ਬਣੂ?
ਪਰ ਗੱਲ ਤੇ ਫੇਰ ਹੋ ਗਈ ਵੀ ਇੱਕ ਗੱਲ ਤੋਂ ਲਾਇਆ, ਦੂਜੇ ਗੱਲ ਤੇ ਲੱਗ ਗਈ, ਕਿਉਂਕਿ ਗੱਲ ਤੇ ਇਹ ਹੋ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ, ਬਾਦਲ ਪਰਿਵਾਰ ਨੂੰ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਤੋਂ ਲਾਂਭੇ ਕੀਤਾ ਗਿਆ।
ਗੱਲ ਇਹ ਨਹੀਂ, ਮੈਂ ਕਹਿੰਦਾ ਸੀਗਾ ਅਕਾਲ ਤਖਤ ਸਾਹਿਬ ਨੇ ਜੋ ਫੈਸਲਾ ਲਿਆ ਹੈ, ਉਹਨੇ ਵੀ ਇਹਨਾਂ ਨੂੰ ਇਕੱਠੇ ਕਰਕੇ ਇੱਕ ਥਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਇਆ ਜਾਵੇ।
ਜੇ ਦੁਬਾਰਾ ਸੁਖਬੀਰ ਬਾਦਲ ਪ੍ਰਧਾਨ ਬਣਦੇ ਨੇ ਤਾਂ ਤੁਸੀਂ ਐਕਸੈਪਟ ਕਰੋਗੇ ਉਹਨਾਂ ਨੂੰ?
ਵੇਖੋ, ਮੇਰੀ ਗੱਲ ਸੁਣ, ਮੈਂ ਤਾਂ ਪਹਿਲਾਂ ਹੀ ਨਹੀਂ ਐਕਸੈਪਟ ਕਰਦਾ ਤੇ ਹੁਣ ਕਿੱਥੋਂ ਕਰਨਾ?
ਡਾਕਟਰ ਸਾਹਿਬ, ਪਾਰਟੀ ਸ਼੍ਰੋਮਣੀ ਅਕਾਲੀ ਦਲ ਪਰਿਵਾਰਵਾਦ ਤੋਂ ਮੁਕਤ ਹੋਣੀ ਚਾਹੀਦੀ ਹੈ? ਇਹ ਪ੍ਰਧਾਨਗੀ ਦੀ ਗੱਲ ਕਰ ਰਹੇ ਆਪਾਂ ਸੁਖਬੀਰ ਬਾਦਲ।
ਮੈਂ ਇਸ ਬਾਰੇ ਨਹੀਂ ਗੱਲ ਕਰਦਾ। ਮੈਂ ਕਹਿੰਦਾ ਕੋਈ ਵੀ ਹੋਵੇ, ਉਹਨੂੰ ਸਿੱਖ ਪੰਥ ਦੀ ਸੇਵਾ ਲਈ ਤਿਆਰ ਹੋਣਾ ਚਾਹੀਦਾ ਹੈ। ਜਿਹੜੇ ਆਪਾਂ ਪਾਸੇ ਚਲੇ ਗਏ ਸਾਂ ਤਾਂ ਆਪਾਂ ਨੁਕਸਾਨ ਉਠਾਉਣ ਡਏ ਹਾਂ।